ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਗਵਾਨ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਇੱਕ ਵੈੜ ਤੇ ਦੋ ਝੋਟੀਆਂ ਵਾ। ਤੇ ਆਪਾਂ ਪਹੁੰਚੇ ਆ ਬਾਈ ਸ਼ੇਰੇ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਮੇਰਾ ਸ਼ੇਰਾ ਜੀ, ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪੱਖੇ ਬੰਦ ਕਰ ਦੀ। ਤੇ ਆਪਣਾ ਇਹ ਕਿੱਥੇ ਆਪਾਂ ਭੁੱਲ ਗਏ ਜੀ।
Phone number, ਫੋਨ
ਫੋਨ ਨੰਬਰ 981458 ਤੇ 618।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੀ ਕਰੀਏ ਸ਼ੁਰੂਆਤ ਜੀ?
ਹਾਂਜੀ, ਆਪਣਾ ਵੀਰ ਜੀ ਐਡਰੈਸ ਮਾੜਾ ਜਿਹਾ ਫੇਰ ਵੀਰ ਭਰਾ ਬੜੇ ਪੁੱਛ ਦਿੰਦੇ ਫੋਨ ਲਾ ਕੇ।
ਵੈੜ ਤੋਂ ਕਰ ਲਈ। ਅੱਛਾ ਜੀ।
ਆਪਣਾ ਜਿਹੜਾ ਚਗਾਵੇਂ ਤੋਂ ਅਜਨਾਲਾ ਰੋਡ ਵਗਦਾ ਵਾ, ਆਫ ਰੋਡ ਦੇ ਉੱਤੇ ਪਿੰਡ ਆ ਮਾਲਾਖੇੜੀ।
ਅੱਛਾ ਜੀ।
ਅੰਮ੍ਰਿਤਸਰ ਆਪਾਂ ਨੂੰ ਇੱਥੋਂ 22 ਕਿਲੋਮੀਟਰ ਆ, ਏਅਰਪੋਰਟ 15 ਕਿਲੋਮੀਟਰ ਆ। ਤੇ ਚੋਗਾਵਾਂ 7 ਕਿਲੋ ਤੇ ਅਜਨਾਲਾ 12 ਕਿਲੋਮੀਟਰ ਜੇ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਸੈਂਟਰ ਜੇ ਆਪਾਂ ਆ ਜਾਂਦੇ।
ਠੀਕ ਹੈ ਜੀ।
ਕਈ ਵੀਰ ਭਰਾ ਫੋਨ ਹੀ ਇਸੇ ਚੀਜ਼ ਦਾ ਮੁੜ ਕੇ ਲਾਉਂਦੇ ਵੀ ਜੀ ਪਿੰਡ ਕਿੱਥੇ ਕੁ ਪੈਂਦਾ।
ਠੀਕ। ਅੱਛਾ ਅੱਛਾ, ਚਲੋ ਆ ਵਧੀਆ ਗੱਲ ਆ ਜਿਹੜਾ ਪ੍ਰੋਪਰ ਐਡਰੈਸ ਹਨਾ ਸਾਰਾ ਕੋਈ ਦੱਸ ਦਿੱਤਾ।
ਹਾਂਜੀ ਹਾਂਜੀ।
ਬਾਈ ਦੱਸਿਓ ਵੈੜ ਦੇ ਬਾਰੇ।
ਵੈੜ ਵੀਰ ਜੀ ਅੱਗੇ ਦੂਜਾ ਸੂਆ ਵਾ।
ਅੱਛਾ ਜੀ।
ਇਹਨੇ ਪਲੂਨ ਨੇ ਵੈੜ ਨੇ ਮੰਨ ਲਓ 18 19 ਕਿਲੋ ਦੁੱਧ ਦਿੱਤਾ ਵਾ ਪਹਿਲੇ ਸੂਏ 'ਚ ਹੀ।
ਅੱਛਾ ਜੀ। ਠੀਕ ਆ।
ਤੇ ਐਰਕੀ ਮੰਨ ਲਓ 20 ਪਲੱਸ ਚੱਲਣਾ ਵਾ, ਪਰ ਦਿਨ ਅਜੇ 10 ਖੜਦੀ ਹੈ ਵੱਛੀ।
ਅੱਛਾ ਜੀ।
ਬੜੀ ਚੰਗੀ ਹੈ, ਸਾਫ ਸੁਥਰੀ ਬੜੀ ਹੈ, ਠੰਡੀ ਧੀਰੀ, ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਨੇ ਇਹ ਵੱਛੀ ਦੇ ਵਿੱਚ।
ਅੱਛਾ ਜੀ।
ਇਹ ਦੇਖੋ ਸਭ ਭਰਨੀਆਂ ਨੇ ਵੱਛੀ ਨੇ ਹਜੇ।
ਠੀਕ ਹੈ, ਠੀਕ ਹੈ। ਲਓ ਜੀ, ਕਵਰ ਕਰੂਗੀ ਸਾਰੀਆਂ ਸੂਣ ਤੱਕ ਤੇ ਬਹੁਤ ਹੀ ਜ਼ਿਆਦਾ ਜਿਹਨੂੰ ਢਿੱਲਾਂ ਕਹਿ ਸਕਦੇ ਆਪਾਂ।
ਆਹ ਵੇਖੋ, ਤੇ ਸਫਾਈ ਸੋਈ ਬਹੁਤ ਬਹੁਤ ਜ਼ਿਆਦਾ ਹੀ ਦੇਖੋ,
ਅੱਛਾ ਜੀ।
ਕੋਈ
ਖੋਲ ਦੋ ਬਾਈ ਜੀ।
ਖੋਲ ਖੋਲ।
ਗੱਲਬਾਤ ਨਹੀਂ। ਬਾਕੀ ਆਪਾਂ ਖੋਲ ਕੇ ਉਠਾਉਂਦੇ ਆ।
ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ ਤੇ ਕੱਦ ਕਾਠ ਵੀ ਚੰਗਾ ਆ ਗਿਆ ਤੇ ਬਰੀਡ ਚ ਵੀ ਆ ਗਈ ਆ ਤੇ ਸੋਹਣਪੁਣਾ ਵੀ ਜਿਹੜਾ ਬਹੁਤ ਹੀ ਜ਼ਿਆਦਾ ਆ ਗਿਆ ਵੈੜ ਦੇ ਵਿੱਚ।
ਬਹੁਤ ਸਾਫ ਸੁਥਰੀ ਵੀਰ ਜੀ ਵੈੜ,
ਲਓ ਜੀ, 20 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ। ਢਿੱਲਾਂ ਤੁਸੀਂ ਆਪ ਹੀ ਚੈੱਕ ਕਰ ਸਕਦੇ ਜੇ।
ਲਿਸ਼ਕ ਲੁਸ਼ਕ ਬਹੁਤ ਜ਼ਿਆਦਾ ਹੀ ਵੇਖੋ ਵੱਛੀ 'ਚ।
ਠੀਕ ਹੈ, ਠੀਕ ਹੈ ਜੀ।
ਅਜੇ ਵੀਰ ਜੀ 6 ਦੰਦ ਆ ਮੂੰਹੋਂ।
ਅੱਛਾ ਜੀ।
ਹਾਂਜੀ,
ਠੀਕ ਹੈ। ਲਓ ਜੀ, ਬਿਲਕੁਲ ਨਵੀਂ ਵੈੜ, ਛੇ ਦੰਦ ਮੂੰਹ ਵੀ ਅਜੇ ਤੇ ਥਣਾਂ ਦਾ ਸਾਈਜ਼ ਕੈਪ ਜਿਹੜਾ ਬਹੁਤ ਸ਼ਾਨਦਾਰ ਆ ਗਿਆ, ਕੱਲਾ ਕੱਲਾ ਲੱਗਾ ਪਿਆ ਵਾ। ਇੱਧਰਲੀ ਸਾਈਡ ਤੋਂ ਜ਼ਰੂਰ ਚੈੱਕ ਕਰਾਉਣਾ ਥਣਾਂ ਦਾ ਸਾਈਜ਼ ਗੈਪ।
ਦਿਖਾ ਦਿਓ
ਕਰੋ ਜੀ ਚੈੱਕ।
ਆ ਪੈਰ ਚਕਾ ਦੀ ਇੱਕ ਵਾਰੀ।
ਚੁੱਕ ਪੁੱਤ,
ਲਓ ਜੀ, ਕਰ ਸਕਦੇ ਤੁਸੀਂ ਚੈੱਕ, ਐਨ ਗੁਲਾਬੀ ਥਣ ਲੱਗਾ ਪਿਆ ਤੇ ਕੱਲਾ ਕੱਲਾ ਥਣ ਆ।
ਪੂਰਾ ਮੁੱਠੀ ਥਣ ਲੱਗਾ ਵੀਰ ਜੀ।
ਠੀਕ ਆ ਬਾਈ ਜੀ, ਇਹਦਾ ਮੁੱਲ ਫਿਰ?
ਮੁੱਲ ਵੀਰ ਜੀ ਅੱਜ ਸੂਈ ਹੁੰਦੀ ਵੱਛੀ ਤੇ ਭਾਵੇਂ 75,000 ਦੀ ਵੇਚ ਦਿੰਦੇ, ਪਰ ਆਪਾਂ ਜਾਇਜ਼ ਕਰਕੇ ਕਿਸੇ ਨੂੰ ਮੰਨ ਲਓ ਸਾਂਭ ਸੂੰਭ ਛੱਡ ਕੇ ਇਸ ਟਾਈਮ ਤੇ 65,000 ਦੀ ਵੱਛੀ ਦੇ ਦਾਂਗੇ।
ਅੱਛਾ ਜੀ। ਅੱਛਾ ਜੀ, ਕਰੀਏ ਮਾਨਤਾਨ।
ਕਰ ਦਈਏ ਮਾਨਤਾ ਨਾ। ਤੇ ਵੀਰ ਜੀ ਲਾਸਟ ਜਿਹੜੀ ਹਾਂ ਹਾਂ ਨਾ ਹੀ ਹੈ ਨਾ, ਦੋ ਘੱਟ ਵੱਛੀ 60 ਦੀ ਦੇ ਦਾਂਗੇ, 58,000 ਚੋਂ 200 ਰੁਪਈਆ ਛੋਟ ਕਰ ਦਾਂਗੇ
ਹਾਂਜੀ। ਠੀਕ ਆ। ਲਓ ਜੀ, 58,000 ਚੋਂ 200 ਰੁਪਿਆ ਛੋੜ।
58,000 ਚੋਂ। ਬਿਲਕੁਲ ਜਾਇਜ਼ ਜੇ ਵੱਛੀਆਂ। ਆਪਾਂ ਚਲੋ ਬਾਹਰ ਮਾਰਕੀਟ 'ਚ ਫਿਰਦੇ ਆਂ, ਐਡੇ ਤਰ੍ਹਾਂ ਹੀ ਵੱਛੀਆਂ ਨੇ, 70 ਤੋਂ ਘੱਟ ਨਹੀਂ ਮੁੱਲ ਦਿੰਦੇ ਬਾਹਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂਜੀ, ਵੈੜ ਦੇ ਹਿਸਾਬ ਨਾਲ।
ਲਓ ਜੀ, ਵਹਿੜ ਦੇ ਹਿਸਾਬ ਨਾਲ ਜਿਹੜਾ ਜਾਇਜ਼ ਮੁੱਲ ਬਾਈ ਨੇ ਕਰਤਾ ਵਾ ਤੇ 20 ਲੀਟਰ ਦੁੱਧ ਭਰੂਗੀ ਕਰਮ ਵਾਲੀ।
ਹਾਂਜੀ,
ਤੇ ਬਾਈ ਆ ਅੱਗੇ ਕਿਵੇਂ ਆ ਗਈ?
ਅੱਗੇ ਦੂਜਾ ਸੂਆ ਹੀ ਹੈ ਵੀਰ ਜੀ ਝੋਟੀ ਦਾ। ਝੋਟੀ ਦਾ ਕੱਦ ਵਜਣ ਵੇਖੋ ਤੁਸੀਂ ਕਿੱਡਾ ਵੱਡਾ ਵਾ, ਉਹਦਾ ਹੀ ਮੰਨ ਲਓ ਥਣ ਭਾਂਡਾ ਲੱਗਾ ਝੋਟੀ ਨੂੰ।
ਅੱਛਾ ਜੀ।
ਇਧਰ ਦੇਖੋ,
ਠੀਕ ਆ ਜੀ, ਕਰੋ ਜੀ ਚੈੱਕ ਤੁਸੀਂ ਚੱਡਾ ਚੁੱਡਾ ਬਹੁਤ ਹੀ।
ਮੰਨ ਲਓ ਖੁੱਲਾ ਡੁੱਲਾ ਵੀਰ ਜੀ ਕਹਿ ਕੇ ਦੇ ਸਕਦੇ ਆ ਆਪਾਂ, 12-13 ਕਿਲੋ ਦੁੱਧ ਭਰੂਗੀ ਝੋਟੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਸਿੰਗ ਦੀ ਠੀਕ ਹੈ ਵੀਰ ਜੀ, ਥੋੜੀ ਜਿਹੀ ਖੁੱਲੀ ਹੈ ਝੋਟੀ, ਪਰ ਜੇ ਸਿੰਗ ਦੀ ਖੁੱਲੀ ਹੁੰਦੀ ਫਿਰ ਰਕਮ ਬੜੀ ਵੱਡੀ ਹੋਣੀ ਸੀ।
ਅੱਛਾ ਜੀ।
ਐ ਟਾਈਮ ਤੇ ਆਪਾਂ ਚਲੋ ਭਾਅ ਨਾਲ ਲਿਆਂਦੀ, ਭਾਅ ਨਾਲ ਦੇ ਦਾਂਗੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਅਰੇ ਪੁੱਤ ਆ ਖੋਲ ਕੇ ਵਿਖਾ ਓਏ, ਆ ਜਾ ਪਹਿਲਾਂ ਮਾੜਾ ਜਿਹਾ।
ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ। ਕਿੰਨਾ ਟਾਈਮ ਕੱਢਦੀ ਬਾਈ ਅਜੇ?
ਇਹਨੇ ਵੀਰ ਜੀ ਦਿਨ ਪੰਜ ਚਾਰ ਹੀ ਖੜਨੇ ਜੀ ਵੱਧ ਤੋਂ ਵੱਧ।
ਅੱਛਾ ਜੀ,
ਹਾਂਜੀ, ਗਿਣਤੀ ਮਿੰਤੀ ਦੇ ਦਿਨ ਖੜਨੇ ਜੀ।
ਠੀਕ ਹੈ। ਲਓ ਜੀ, ਹਫ਼ਤੇ ਦੇ ਆਸ-ਪਾਸ ਜਿਹੜਾ ਟਾਈਮ ਖੜੂਗੀ ਤੇ ਹੈ ਜੈਡ ਬਲੈਕ ਆ ਗਈ ਆ।
ਬਿਲਕੁਲ। ਵਜਨ ਵੇਖੋ ਤੁਸੀਂ ਝੋਟੀ ਦਾ ਕਿੱਡਾ।
ਤੇ ਪਿੱਠ ਪੁੜੇ ਵੱਲੋਂ ਤੇ ਬਹੁਤ ਹੀ ਜ਼ਿਆਦਾ ਬਾਕਮਾਲ ਹੋਈ ਪਈ ਐ, ਐਨ ਮੰਜਾ ਡਹਿਣ ਵਾਲਾ ਹਿਸਾਬ ਆ।
ਚੱਲ ਕਰ
ਤੇ ਥੱਲਿਓਂ ਵੀ ਐਚ ਐਫ ਗਾਵਾਂ ਵਾਂਗੂ ਬਣੀ ਪਈ ਆ, ਤਾਂ ਜੇ ਢਿੱਲਾਂ ਢੁੱਲਾਂ ਜਿਹੜੀਆਂ।
ਮੈਂ ਨਾ ਪੂਰੀ ਵੀਰ ਜੀ, ਫਿਰ ਥਣ ਥੁਣ ਵੇਖੋ ਕਿੰਨਾ ਸੋਹਣਾ ਲੱਗਾ।
ਠੀਕ ਹੈ ਜੀ, ਤੇ ਹੈ ਵੀ ਜਿਹੜਾ ਅੱਖਾਂ ਵਾਲਾ ਚੱਡਾ ਆ ਗਿਆ।
ਹਾਂਜੀ,
ਤੇ 12 ਤੋਂ 13 ਲੀਟਰ ਦੁੱਧ ਭਰੂਗੀ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ।
ਇੱਕ ਵੀਰ ਜੀ ਸਿਫਤ ਹੋਰ ਇਹਦੀ, ਖਲੋ ਜਾ ਖਿਲਾਰ ਇੱਕ ਮਿੰਟ, ਇਧਰ ਦੇਖੋ, ਅਜੇ ਕੋਈ ਸੂਈ ਨਹੀਂ ਸਵਾਈ ਨਹੀਂ ਆ।
ਅੱਛਾ ਜੀ। ਅੱਛਾ ਜੀ।
ਆਪਾਂ ਰਸਾ ਸੁੱਟ ਦੇਣਾ ਜਿੱਥੇ ਮਰਜ਼ੀ ਖਿਲਾਰ ਦੇਣੀ ਆ।
ਅੱਛਾ ਜੀ।
ਇਹ ਦੇਖੋ, ਇਹ ਗਾਈਆਂ ਨਹੀਂ ਹੁੰਦੀਆਂ,
ਲਓ ਜੀ, ਆਹ ਚੈੱਕ ਕਰੋ, ਐਨ ਵਹਿੜਾਂ ਤੋਂ ਜ਼ਿਆਦਾ ਸੁਭਾਅ ਚੱਕੀ ਫਿਰਦੀ ਆ।
ਇਧਰ ਲਿਆਓ ਲਾਗੇ। ਇਹ ਨਹੀਂ ਵੀ ਆਪਾਂ ਥਣ ਨੂੰ ਹੱਥ ਹੀ ਲਾਉਣਾ ਤੇ ਹੱਥ ਲਾਇਆ ਹੀ ਖਲੋਤੀ ਰਹਿੰਦੀ ਆ।
ਅੱਛਾ ਜੀ। ਅੱਛਾ ਜੀ,
ਇਧਰ ਰੱਖ,
ਠੀਕ ਹੈ, ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਜੀ, ਅਜੇ ਸ਼ਹਿਦ ਹੀ ਆਉਂਦੇ ਆ ਹਿਸਾਬ ਨਾਲ।
ਦੇਖੋ, ਮੈਂ ਨਾ ਕੋਈ ਗੱਲਬਾਤ ਹੀ ਨਹੀਂ ਵੀਰ ਜੀ, ਕਦੇ ਗਾਈਆਂ ਵਾਲਾ ਹੀ ਹਿਸਾਬ ਆਇਆ ਕਿ ਝੋਟੀ ਦਾ।
ਠੀਕ ਹੈ, ਠੀਕ ਹੈ। ਬਹੁਤ ਹੀ ਲਓ ਜੀ ਠੰਡੇ ਸੁਭਾਅ ਵਾਲੀ ਆ।
ਆ ਮਗਰਲੇ ਥਣ ਚੋਂ ਜੀ,
ਠੀਕ ਹੈ ਜੀ।
ਆ ਚੌਥੇ ਥਣ ਚੋਂ ਜੀ।
ਲਓ ਜੀ, ਆਹ ਚੀਜ਼ ਬਹੁਤ ਹੀ ਘੱਟ ਲੱਭਦੀ ਆ।
ਨਹੀਂ ਤੇ ਵੀਰ ਜੀ ਮਈਆਂ ਨੂੰ ਕੁੜੀ ਵਾ ਜੂੜ ਪਾ ਪਾ ਕੇ ਉਹਨਾਂ ਮੰਨ ਲਓ ਰੁੱਖਾਂ ਨਾਲ ਬੰਨ ਬੰਨ ਕੇ ਆਪਾਂ ਤਿੱਪ ਕੇ ਲਿਆਉਂਦੇ ਆ।
ਲੈ ਜਾ। ਬਿਲਕੁਲ ਬਿਲਕੁਲ ਜੀ, ਹਰ ਇੱਕ ਪਸ਼ੂ ਦੇ ਵਿੱਚ ਨਹੀਂ ਇਹੋ ਜੀ।
ਹੈਂ
ਚਲੋ
ਐ ਪੂਰੀ ਸਫਾਈ ਆ ਝੋਟੀ ਦੀ, ਤੇ ਠੰਡੀ ਧੀਰੀ, ਸੁਭਾਅ ਇੰਨਾ ਜ਼ਿਆਦਾ ਠੰਡਾ ਹੈ ਨਾ, ਕੋਈ ਅੰਤ ਹੀ ਨਹੀਂ।
ਠੀਕ ਹੈ, ਠੀਕ ਹੈ। ਲਓ ਜੀ, ਉਨੀ। ਅੱਛਾ ਜੀ, ਠੀਕ ਹੈ। ਲਓ ਜੀ, ਉਹਨਾਂ ਅੱਗੇ ਨੂੰ ਤੇ ਉਹਨਾਂ ਪਿੱਛੇ ਨੂੰ ਕਰਮ ਵਾਲੀ ਨੇ ਕੱਢ ਜੂਗੀ ਚੱਡਾ। ਇਹ ਹੁਣ ਵੀ ਜਿਹੜਾ ਇਸ ਟਾਈਮ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਿਲਕੁਲ ਬੜਾ ਬਾਹਰ ਤੱਕ ਸੂਲ ਤੱਕ ਹੀ ਲੱਗਾ ਪਿਆ ਵਾ।
ਲਓ ਤਾਂ
ਕਰੋ ਜੀ ਚੈੱਕ। ਠੀਕ ਹੈ ਜੀ ਬਾਈ।
ਗਾਈਆਂ ਵਾਲਾ ਹਿਸਾਬ ਆ ਕਿ
ਬਿਲਕੁਲ ਬਿਲਕੁਲ ਜੀ। ਬਾਈ ਇਹਦਾ ਮੁੱਲ ਫਿਰ?
ਮੁੱਲ ਵੀਰ ਜੀ, ਜੇ ਤੇ ਝੋਟੀ ਦਾ ਮੈਂ ਤੁਹਾਨੂੰ ਅੱਗੇ ਦੱਸਿਆ, ਜੇ ਝੋਟੀ ਦਾ ਸਿੰਗ ਹੁੰਦਾ ਨਿੱਕਾ, ਝੋਟੀ ਇੱਕ ਦਸ ਦੀ ਸੀ।
ਅੱਛਾ ਜੀ। ਹਾਂਜੀ,
ਇਸ ਟਾਈਮ ਤੇ ਲਾਸਟ ਹਾਂ ਨਾ ਜਿਹੜੀ ਆਪਾਂ ਝੋਟੀ ਆ ਨਾ 80 ਦੀ ਦੇ ਦਈਏ,
ਹੋਰ ਕਰ ਦਈਏ।
ਹੋਰ ਕਰ ਦਈਏ ਪੰਜ ਹੀ ਛੱਡ ਦਾਂਗੇ 75 ਚੋਂ ਵੀਰ ਜੀ, 200 ਰੁਪਿਆ ਛੋੜ ਕਰ ਦਾਂਗੇ।
ਹਾਂਜੀ, ਠੀਕ ਹੈ। ਲਓ ਜੀ, ਗੱਭਣ ਤਿਆਰ 75,000 ਦੀ।
ਪਰ ਝੋਟੀ ਲੱਭਣੀ ਨਹੀਂ ਇਦਾਂ ਦੀ, 12-13 ਕਿਲੋ ਝੋਟੀ ਨੇ ਦੁੱਧ ਦੇਣਾ ਖੁੱਲਾ ਡੁੱਲਾ। ਥਣ ਵੀ ਆਪਾਂ ਤਿੱਪ ਕੇ ਵਿਖਾਤੇ ਚਾਰੇ, ਬਿਲਕੁਲ ਰੂੰ ਵਰਗੀ ਪੋਲੀ ਆ ਝੋਟੀ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਜੀ, ਚੌਵੇਂ ਜਿਹੜੇ ਚੌਵਾਂ ਦੇ ਵਿੱਚ ਇੱਕੋ ਜਿਹਾ ਟਿੱਪਾ ਆਇਆ ਵਾ ਤੇ ਚੈੱਕ ਕਰ ਸਕਦੇ ਤੁਸੀਂ।
ਤੇ ਫਿਰ ਹੈ ਸੁਭਾਅ ਸਾਰਾ ਗਾਈਆਂ ਵਾਲਾ ਹੀ ਦੇਖੋ, ਨਹੀਂ ਤੇ ਡੰਗਰ ਹੱਥ ਨਹੀਂ ਲਾਉਣ ਦਿੰਦਾ ਇਸ ਤਰ੍ਹਾਂ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਤੇ ਬਾਈ ਉਹ ਅੱਡ ਤੇ ਝੋਟੀ ਕਿਵੇਂ ਆ ਗਈ?
ਇਹ ਵੀਰ ਜੀ ਝੋਟੀ ਦੁੱਧ ਦਾ ਡਰਾਮੀ ਦੇ ਹਿਸਾਬ ਨਾਲ।
ਅੱਛਾ ਜੀ।
ਇਹਨੇ ਸਟਾਰਟਿੰਗ ਅੱਜ ਤੀਜੇ ਦਿਨ ਦੀ ਸੂਈ ਜੇ, 10 ਕਿਲੋ ਬੋਲੀ ਤੋਂ ਮੰਨ ਲਓ ਕਰ ਲਈ ਆ। ਘਰ ਵਾਲਿਆਂ ਦੱਸਿਆ 14-15 ਕਿਲੋ ਸਾਡੀ ਝੋਟੀ ਦੁੱਧ ਦਊਗੀ ਤੇ ਦੇਣਾ ਵੀ ਹੈਗਾ ਜੇ ਝੋਟੀ ਨੇ।
ਅੱਛਾ ਜੀ। ਅੱਛਾ ਜੀ।
ਇੱਕ ਰੰਗ ਕਾਲੀ ਵੇਖੋ ਕੁੜੀ ਇਹ ਸੱਪ ਵਰਗੀ, ਛਾਈ ਛੂਈ ਬੜੀ ਝੋਟੀ, ਦੂਜਾ ਸੂਆ ਸੂਈ ਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਆਪਾਂ ਖੋਲ ਕੇ ਵਿਖਾਉਂਦੇ ਆ।
ਠੀਕ ਹੈ ਜੀ। ਲਓ ਜੀ, 10 ਲੀਟਰ ਜਿਹੜਾ ਬੌਲਾ ਹੀ ਬੌਲਾ ਸਟਾਰਟ ਆ ਕਰਮਾਂ ਵਾਲੀ ਦੇ ਕੋਲ, ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤਾ ਹੀ ਜ਼ਿਆਦਾ ਬਾਕਮਾਲ।
ਯਾਰ ਚਵਾਈ ਚੁਈ ਬੜੀ ਸੋਹਣੀ ਲੱਗੀ ਹੈ ਝੋਟੀ ਨੂੰ।
ਅੱਛਾ ਜੀ।
ਕੱਦ ਵਜਨ ਵੇਖੋ ਕਿੱਡਾ ਤਗੜਾ ਝੋਟੀ ਦਾ।
ਠੀਕ ਹੈ ਬਾਈ, ਜਵਾਕ ਇਹਦਾ?
ਜਵਾਗਾ ਫੀਮੇਲ ਕਾਫ ਜੇ, ਉਹ ਵੀ ਬਾਹਲੀ ਬੇਕਮਾਲੀ ਜੇ।
ਅੱਛਾ ਜੀ।
ਦਿਖਾਉਂਦੇ ਆ ਕੇ।
ਠੀਕ ਹੈ, ਦਿਖਾ ਦੇ।
ਠਾ ਦੇ ਮੜੀ।
ਵਿਖਾ ਦੇ।
ਲਓ ਜੀ, ਪਿੱਛੇ ਦੇ ਫੀਮੇਲ ਕਾਫ ਜੇ ਐਨ ਜੈਡ ਬਲੈਕ, ਤੇ ਕਰੋ ਜੀ ਚੈੱਕ ਤੁਸੀਂ, ਕੋਠੇ ਜਿੱਡੀ ਝੋਟੀ ਆ, ਕੱਦ ਕੁੱਦ ਜਿਹੜਾ ਬਹੁਤ ਹੀ ਤਕੜਾ ਕੀਤਾ ਵਾ।
ਮੈਂ ਫੜਦਾ।
ਤੇ 10 ਲੀਟਰ ਜਿਹੜਾ ਇਸ ਟਾਈਮ ਬਿਲਕੁਲ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਵਜਨ ਵੇਖੋ ਵੀਰ ਜੀ ਕਿੰਨਾ ਝੋਟੀ ਦਾ।
ਠੀਕ ਹੈ ਜੀ। ਲਓ ਜੀ, ਆਹ ਵਾਲਾ ਜਵਾਕ ਜਿਹੜਾ ਪਿੱਛੇ ਫੀਮੇਲ ਕਾਫ, ਤੇ ਚੈੱਕ ਕਰ ਸਕਦੇ ਤੁਸੀਂ, ਐਨ ਜੈਡ ਬਲੈਕ ਆ।
ਹਾਂ, ਐ ਪੂਰੀ ਬਲੈਕ ਰੰਗ ਜੇ।
ਤੇ ਚਲੋ ਕੇ ਭਰਾ।
ਤੀਜਾ ਦਿਨ ਜੇ ਵੀਰ ਜੀ ਸੂਈ ਨੂੰ, ਸਾਰਾ ਨਾੜੂ ਨਾਲ ਲੱਗਾ ਜੇ, ਵਿਖਾ ਦਿਓ।
ਠੀਕ ਹੈ, ਠੀਕ ਹੈ। ਲਓ ਜੀ, ਕਿੱਲਾ ਆ ਜੇ ਨਾੜੂ, ਤੁਸੀਂ ਚੈੱਕ ਕਰ ਸਕਦੇ ਜੇ।
ਪੂਛ ਫੜੀ ਮੜੀ।
ਲਓ ਬਾਈ ਜੀ, ਨਾੜਾਂ ਨੂੜਾਂ ਵੀ ਜਿਹੜੀਆਂ ਚੱਡੇ ਤੇ ਕਾਫੀ ਆ ਗਈਆਂ ਵਾ, ਤੇ ਥਣਾਂ ਦਾ ਸਾਈਜ਼ ਗਿਆ, ਤੁਸੀਂ ਆਪ ਹੀ ਹਿਸਾਬ ਲਾ ਸਕਦੇ ਜੀ, ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ ਵਾ।
ਬਹੁਤ ਸਵਾਈ ਸੂਈ ਚਵਾਈ ਚੁਈ ਮਜੀ ਐ ਪੂਰੀ ਕਮਾਲ ਦੀ ਲੱਗੀ ਆ।
ਅੱਛਾ, ਠੀਕ ਹੈ, ਠੀਕ ਹੈ ਬਾਈ ਜੀ, ਇਹਦਾ ਮੁੱਲ ਫਿਰ?
ਜਿੰਨੀ ਵੀ ਹੈਗੀ ਸਫਾਈਆਂ ਚ ਝੋਟੀ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਮੁੱਲ ਬਾਈ ਜੀ?
ਮੁੱਲ ਵੀਰ ਜੀ ਇਸ ਤਰ੍ਹਾਂ ਦੀ ਝੋਟੀ ਮੈਂ ਕੱਲ ਮੁੱਲ ਲਾਉਣ ਦਿਆਂ ਕਿ ਵੀਰ ਭਰਾ ਨੂੰ ਡੇਢ ਮੁੱਲ ਕੀਤਾ, ਇਹਦੇ ਲਾਸਟ ਆਂਦਾ ਹਾਂ ਨਾ, ਇਹ ਕਹਿੰਦਾ ਵੀ ਤੇਰੇ ਵਾਸਤੇ, ਉਹ ਵੀ ਕਹਿੰਦਾ ਤੇਰਾ ਮਾਨਤਾ ਨਹੀਂ, ਇੱਕ ਵੀਹ ਤੋਂ ਘੱਟ ਨਹੀਂ ਦੇਣੀ ਤੈਨੂੰ।
ਅੱਛਾ ਜੀ।
ਪਰ ਮੈਂ ਆਪਣੀ ਝੋਟੀ ਨੂੰ ਤੋਂ ਥੋੜਾ ਵੱਧ ਗਿਣਦਾ ਤੁੱਕੋ ਜਗਾਉਣਾ।
ਅੱਛਾ ਜੀ।
ਆਪਾਂ ਉਹ ਮੁੱਲ ਨਹੀਂ ਕਰਨਾ, ਆਪਾਂ ਅੰਦਰ ਹੀ ਲੈ ਆਉਣੀ ਆ।
ਠੀਕ ਆ। ਲੱਖੋਂ।
ਹੈ ਬਾਹਰ ਹੀ ਹੈ ਵੀ ਉਹਦੇ ਮੁਕਾਬਲੇ ਹੈ ਬਾਹਰ ਹੀ ਹੈ।
ਅੱਛਾ ਜੀ। ਠੀਕ ਆ।
ਆਪਾਂ ਲਾਸਟ ਵਿੱਚ ਹੀ ਹਾਂ ਨਾ ਜਿਹੜੀ 95,000 ਦੀ ਝੋਟੀ ਦੇ ਦੇਣੀ, 200 ਰੁਪਈਆ ਛੋਟ ਕਰਨੀ।
ਠੀਕ ਆ। ਲਓ ਜੀ, 95,000 ਚੋਂ 200 ਰੁਪਿਆ ਛੋੜ, ਬਿਲਕੁਲ ਹੀ ਜਾਇਜ਼ ਮੁੱਲ ਆ, ਤੇ ਦੁੱਧ ਵੀ ਚਲੋ ਚੰਗਾ ਭਰੀ ਜਾਊਗੀ।
ਭਾਵੇਂ ਉਹੀ ਵੀਰ ਲੈ ਜੇ, ਝੋਟੀ ਉਹਦੇ ਨਾਲੋਂ ਵੱਧ ਆ। ਮੈਂ ਉਹਨੂੰ ਕੱਲ੍ਹ ਹੀ ਕਹਿ ਕੇ ਆਇਆ, ਮੈਂ ਝੋਟੀ ਤੇਰੇ ਨਾਲੋਂ ਵੱਧ ਹੀ ਮੇਰੇ ਕੋਲ ਝੋਟੀ।
ਅੱਛਾ ਜੀ। ਕਰੋ ਜੀ ਚੈੱਕ, ਬਾਕੀ ਥਣ ਗੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ, ਤੇ ਕੱਦ ਵਜਨ ਵੀ ਜਿਹੜਾ ਬਹੁਤ ਹੀ ਜ਼ਿਆਦਾ ਬਾਕਮਾਲ ਆ।
ਇਧਰ ਪਤਾ ਮੇਰਾ ਬਾਈਆਂ ਨੇ ਵੇਖੋ ਵੀਰ ਜੀ ਝੋਟੀ ਦਾ ਫਿਰ। ਪੂਰੀ ਵੱਡੀ ਝੋਟੀ ਆ, ਇਹਨਾਂ ਕੋਈ ਆਖੇ ਛੋਟੀ ਆ।
ਠੀਕ ਹੈ, ਠੀਕ ਹੈ ਜੀ।
ਕੋਈ ਇੱਥੇ ਆਣ ਕੇ ਸਾਈ ਪਾਵੇ, ਇੱਥੇ ਆਣ ਕੇ ਆਪਣੀ ਤਸੱਲੀ ਕਰੇ।
ਅੱਛਾ ਜੀ। ਠੀਕ ਹੈ। ਲਓ ਜੀ, ਪਸ਼ੂ ਬਾਈ ਦੇ ਕੋਲ ਚੰਗਾ ਤੇ ਰੇਟ ਨਿੱਕੇ ਨਿੱਕੇ ਪਾਏ ਆ ਬਾਈ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਕਿ ਜਿਹੜੇ ਵੀ ਆਪਣੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ।
ਮੈਂ ਤੁਹਾਨੂੰ ਅੱਗੇ ਵੀਰ ਜੀ ਉਦੋਂ ਵੀ ਦੱਸਿਆ ਸੀ ਵੀ ਜੇ ਆਪਾਂ ਮੰਨ ਲਓ ਵੀ ਹਰ ਕੋਈ ਵਿਕੇ ਡੰਗਰ ਦੀ, ਮੈਂ ਉਦਣ ਵਾਲੀ ਵੀਡੀਓ ਜਿਹੜੀ ਆਪਾਂ ਪਾਈ ਉਸ ਤੋਂ ਬਾਅਦ ਘੱਟ ਤੋਂ ਘੱਟ ਵੀ ਨਹੀਂ ਤੇ 10 ਪਸ਼ੂ ਵੇਚਦੇ ਆ।
ਹਾਂਜੀ।
ਤੇ ਜੇ 10 ਦੀ ਆਪਾਂ ਵੀਡੀਓ ਪਾਉਣ ਲੱਗਦੇ, ਮੈਂ ਤੁਹਾਨੂੰ ਅੱਗੇ ਆਖਿਆ ਵੀ ਤੁਸੀਂ ਮੇਰੇ ਕੋਲ ਹੀ ਗੇੜੇ ਮਾਰੇ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕਈ ਵੀਰ ਭਰਾ ਮੰਨ ਲਓ ਪੱਕੇ ਜੁੜ ਜਾਂਦੇ, ਫਿਰ WhatsApp ਤੇ ਮੰਗਾ ਲੈਂਦੇ ਵੀਡੀਓ।
ਜੁੜ ਜਾਂਦੇ, ਜੁੜ ਜਾਂਦੇ ਆ, ਬਿਲਕੁਲ ਬਿਲਕੁਲ, ਇਹ ਗੱਲ ਤੇ ਤੁਹਾਡੀ ਮੰਨਣ ਵਾਲੀ ਹੈ।
ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।